ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਫਿਰ ਤੋਂ ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਤੇ ਇੱਕ ਮੇਰੀਆਂ ਭੈਣਾਂ ਦੇ ਜਿਵੇਂ ਕੱਲ ਤੋਂ ਜ਼ਿਆਦਾ ਕਾਲਸ ਆ ਰਹੀਆਂ ਸੀ ਵੀ ਤੁਸੀਂ ਤੁਹਾਡੇ ਕੋਲੋਂ ਸੂਟ ਆਰਡਰ ਕੀਤੇ ਆ। ਸੋ ਉਹ ਇੱਕ ਅੰਬਰ ਨਾਮ ਤੇ ਕੋਈ ਪੇਜ ਬਣਿਆ ਹੋਇਆ, ਜਿਨ੍ਹਾਂ ਨੇ ਆਪਣੀ ਯੈਲੋ ਕਲਰ ਦੀ ਸੂਟ ਵਾਲੀ ਵੀਡੀਓ ਪਾਈ ਆ। ਸੋ ਉਹਨਾਂ ਨੂੰ ਰਿਕੁਐਸਟ ਹੈ ਕਿ ਤੁਸੀਂ ਧਿਆਨ ਨਾਲ ਆਰਡਰ ਕਰਿਆ ਕਰੋ, ਪਹਿਲਾਂ ਆਈਡੀ ਜਾ ਕੇ ਚੈੱਕ ਕਰਿਆ ਕਰੋ ਵੀ ਕਿਹਦਾ ਪੇਜ ਬਣਿਆ ਹੋਇਆ, ਕਿਹਦੀ ਆਈਡੀ ਬਣੀ ਹੋਈ ਹੈ। ਸੋ ਤੁਸੀਂ ਫੇਰ ਹੀ ਆਰਡਰ ਕਰਿਆ ਕਰੋ। ਬਾਕੀ ਅੱਜ ਆਪਣੇ ਕੋਲ ਇੱਕ ਲਾਈਨਿੰਗ ਦੇ ਵਿੱਚ, ਜਿੱਦਾਂ ਮਸਲੀਨ ਦੇ ਵਿੱਚ ਲਾਈਨਿੰਗ ਹੁੰਦੀ ਹੈ ਜਾਂ ਜਿੱਦਾਂ ਆਪਾਂ ਟੈਬੀ ਲਾਈਨਿੰਗ ਕਹਿ ਦਿੰਦੇ ਆ, ਤਾਂ ਇਦਾਂ ਦਾ ਫੈਬਰਿਕ ਆਇਆ, ਉਹਦੇ ਤੁਹਾਨੂੰ ਕਲਰ ਪ੍ਰਿੰਟ ਚੈੱਕ ਕਰਵਾ ਦਿੰਨੇ ਆ। ਜਿਵੇਂ ਫਸਟ ਤੇ ਰਹੂਗਾ ਜੀ, ਲਾਈਨਿੰਗ ਦੇ ਵਿੱਚ ਇਹ ਫੈਬਰਿਕ ਰਹੂਗਾ ਤੇ ਇਹਦਾ ਫਸਟ ਤੇ ਜਿਹੜਾ ਹੈਗਾ ਇਹ ਗ੍ਰੇ ਜਿਹਾ ਕਲਰ ਰਹੂਗਾ, ਸਿਲਵਰ ਗ੍ਰੇ ਜਿੱਦਾਂ ਆਪਾਂ ਇਹਨੂੰ ਕਹਿ ਦਿੰਦੇ ਆ, ਬਹੁਤ ਸੋਹਣਾ। ਬਾਕੀ ਇਹਦੀ ਆਪਾਂ ਇੱਕ ਸ਼ਾਰਟਸ ਅਪਲੋਡ ਕੀਤੀ ਹੋਈ ਹੈ ਕਲੋਜ਼, ਤੁਸੀਂ ਉਹਦੇ ਤੋਂ ਵੀ ਚੈੱਕ ਕਰ ਸਕਦੇ ਹੋ। ਯੈਲੋ ਕਲਰ ਦੇ ਵਿੱਚ ਫਲਾਵਰ ਆਉਣਗੇ। ਇਹਨੂੰ ਤੁਸੀਂ ਪੈਚ ਵਰਕ ਨਾਲ, ਵਿਦਆਊਟ ਵਰਕ, ਵਿਦ ਲੇਸਿਸ ਨਾਲ ਆਲ ਓਵਰ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ। ਨੈਕਸਟ ਇਹਦੇ ਵਿੱਚ ਇਹ ਵਾਲਾ ਆਊਗਾ। ਇਹਨਾਂ ਨੂੰ ਤੁਸੀਂ ਗਰਮੀ ਦੇ ਵਿੱਚ, ਸਰਦੀ ਦੇ ਵਿੱਚ ਜਦੋਂ ਮਰਜ਼ੀ ਤੁਸੀਂ ਵੀਅਰ ਕਰ ਸਕਦੇ ਹੋ। ਜ਼ਿਆਦਾ ਸ਼ਾਈਨਿੰਗ ਵਾਲਾ ਕੱਪੜਾ ਨਹੀਂ ਹੋਊਗਾ ਇਹ, ਜ਼ਿਆਦਾ ਕੋਈ ਇਹਦੇ ਵਿੱਚ ਨਹੀਂ ਹੈਗਾ। ਲਾਈਨਿੰਗ ਬਣੀ ਹੈ ਥੋੜੀ ਥੋੜੀ ਸਟੱਫ ਦੇ ਵਿੱਚ। ਫਿਰ ਆਊਗਾ ਪਿੰਕ ਕਲਰ ਆਊਗਾ ਇਹਦਾ, ਜਿੱਦਾਂ ਰਾਣੀ ਕਲਰ ਮਜ਼ਾਂਟਾ ਜਿਹਾ ਹੁੰਦਾ, ਇਦਾਂ ਦਾ ਇਹਦਾ ਬੇਸ ਆਊਗਾ। ਇਹਨੂੰ ਵੀ ਤੁਸੀਂ ਕਿਵੇਂ ਮਰਜ਼ੀ ਰੈਡੀ ਕਰਾ ਸਕਦੇ ਹੋ, ਮੈਚਿੰਗ ਆਲ ਓਵਰ ਕਿਵੇਂ ਵੀ ਤੁਸੀਂ ਕਰਾ ਸਕਦੇ ਹੋ। ਜਿਹੜਾ ਇਹ ਵਾਲਾ ਪ੍ਰਿੰਟ ਹੈ, ਇਹਦੇ ਤੇ ਤੁਸੀਂ ਆਊਟਿੰਗ ਵੀ ਕਰਵਾ ਸਕਦੇ ਹੋ ਹੈਂਡ ਵਰਕ ਦੀ, ਮਸ਼ੀਨ ਵਰਕ ਦੀ, ਤਾਂ ਸੋਹਣਾ ਰੈਡੀ ਹੋਊਗਾ ਇਹ ਵੀ। ਫਿਰ ਆਊਗਾ ਛੋਟੇ ਫਲਾਵਰ ਦੇ ਵਿੱਚ, ਇਹਦੇ ਵਿੱਚ ਸਕਾਈ ਕਲਰ ਹੈ, ਛੋਟੇ ਫਲਾਵਰ ਬਣੇ ਹੋਏ ਆ। ਇਹਨੂੰ ਵੀ ਤੁਸੀਂ ਪਲੇਨ ਦੁਪੱਟੇ ਨਾਲ, ਪਲੇਨ ਸਲਵਾਰ ਨਾਲ, ਜਿੱਦਾਂ ਟਾਈ ਐਂਡ ਟਾਈ ਦਾ ਦੁਪੱਟਾ ਪੱਲੇ ਉਹਦੇ ਕਰਵਾ ਕੇ ਆਪਾਂ ਇਹ ਤੇ ਵੀ ਵਰਕ ਵਗੈਰਾ ਕਰਵਾ ਕੇ ਇਹਨੂੰ ਵੀ ਸੋਹਣਾ ਰੈਡੀ ਕਰਵਾ ਸਕਦੇ ਹੋ। ਸਟੱਫ ਬਹੁਤ ਸੋਹਣਾ, ਲਾਈਨਿੰਗ ਲੱਗ ਕੇ ਬਣੂਗਾ ਇਹ। ਬਾਕੀ ਤੁਸੀਂ ਗਰਮੀ ਸਰਦੀ ਜਦੋਂ ਮਰਜ਼ੀ ਇਹਨੂੰ ਵੀਅਰ ਕਰ ਸਕਦੇ ਹੋ। ਫਿਰ ਆਊਗਾ ਔਰੇਂਜ ਜਿਹਾ ਕਲਰ, ਬੜਾ ਹੀ ਪਿਆਰਾ ਮਿੱਠਾ ਜਿਹਾ ਔਰੇਂਜ ਕਲਰ ਹੈ ਇਹ। ਛੋਟਾ ਛੋਟਾ ਇਹਦੇ ਵਿੱਚ ਫਲਾਵਰ ਬਣਿਆ ਹੋਇਆ ਕਿਤੇ ਕਿਤੇ। ਇਹ ਬੇਸ ਇਹਨਾਂ ਦਾ ਸੇਮ ਆਊਗਾ। 2500 ਦੇ ਇਹ ਆਲ ਓਵਰ ਸੂਟ ਰਹਿਣਗੇ। ਪ੍ਰਾਈਸ ਇਹਨਾਂ ਦਾ ਰਹੂਗਾ 2500 ਦਾ ਆਲ ਓਵਰ ਸੂਟ ਰਹੂਗਾ। ਇਹ ਪਿਓਰ ਦੇ ਉੱਪਰ ਵਧੀਆ ਫੈਬਰਿਕ ਹੈ ਇਹ, ਬਹੁਤ ਸੋਹਣੇ ਸੂਟ ਬਣ ਕੇ ਰੈਡੀ ਹੋਣਗੇ। ਬਾਕੀ ਫਿਰ ਕੁਝ ਪਸ਼ਮੀਨੇ ਦੇ ਕਲਰ ਆਪਣੇ ਕੋਲੇ ਆਏ ਆ। ਇਹ ਰਹਿਣਗੇ ਪ੍ਰਿੰਟ ਪਸ਼ਮੀਨੇ ਦੇ, ਇਹ ਮੈਚਿੰਗ ਰਹੂਗਾ। ਇਹ ਤੁਹਾਨੂੰ ਆਲ ਓਵਰ ਵੀ ਮਿਲ ਸਕਦਾ, ਮੈਚਿੰਗ ਵੀ ਮਿਲ ਸਕਦਾ। ਬਹੁਤ ਸੋਹਣਾ ਪਸ਼ਮੀਨੇ ਦਾ ਸੂਟ ਹੈ, ਇਹਦੇ ਉੱਪਰ ਵਰ ਨਹੀਂ, ਬੁਰ ਨਹੀਂ ਆਊਗਾ। ਤੇ ਬਾਕੀ ਇਹ ਵੱਡੇ ਵਰ ਵਾਲੇ 1.5 ਮੀਟਰ ਦੇ ਸੂਟ ਹੋਣਗੇ ਤੇ 3.5 ਮੀਟਰ ਲੱਗੂਗਾ ਇਹਨਾਂ ਦਾ, ਵਰ ਵੱਡਾ ਹੁੰਦਾ ਸੂਟਾਂ ਦਾ ਤੇ ਬੁਰ ਵਗੈਰਾ ਨਹੀਂ ਆਊਗਾ ਇਹਦੇ ਉੱਤੇ, ਕੋਈ ਵੀ ਤੁਹਾਨੂੰ ਛਿੱਜਣ ਦੇ ਵਿੱਚ ਪ੍ਰੋਬਲਮ ਨਹੀਂ ਆਊਗੀ। ਇਹਨਾਂ ਨੂੰ ਆਪਾਂ ਸਿੰਪਲ ਸਟਿਚਿੰਗ ਦੇ ਵਿੱਚ ਰੈਡੀ ਕਰ ਸਕਦੇ ਹਾਂ ਜਾਂ ਫਿਰ ਤੁਸੀਂ ਇਹਨਾਂ ਦੀ ਜਸਟ ਬਾਟਮ ਦੇ ਉੱਤੇ ਆਪਾਂ ਵਰਕ ਕਰ ਸਕਦੇ ਹਾਂ। ਫਿਰ ਆਊਗਾ ਗ੍ਰੀਨ ਕਲਰ, ਇਹ ਵੀ ਬਹੁਤ ਸੋਹਣਾ ਗ੍ਰੀਨ ਜਿਹਾ ਕਲਰ ਹੈ। ਇਹਨਾਂ ਨੂੰ ਆਪਾਂ ਪਿਛਲੇ ਸਾਲ ਵੀ ਰੈਡੀ ਕੀਤੇ ਸੀਗੇ। ਇਹ ਸੇਮ ਪ੍ਰਿੰਟ ਪਿਛਲੀ ਵਾਰ ਵੀ ਆਏ ਸੀ। ਇਹ ਰੀਵਾ ਦੇ ਰਾਮਟੈਕਸ ਦੇ ਪ੍ਰਿੰਟ ਰਹਿਣਗੇ। ਇਹ ਵਾਲਾ ਰੀਵਾ ਦਾ ਸੂਟ ਰਹੂਗਾ। ਇਹ ਆਊਗਾ ਮਸਟਰਡ ਕਲਰ, ਛੋਟਾ ਛੋਟਾ ਪ੍ਰਿੰਟ ਆਊਗਾ ਇਹਦਾ। ਇਹਦੀ ਵੀ ਕਾਫੀ ਡਿਮਾਂਡ ਸੀ ਪਿਛਲੀ ਵਾਰ ਵੀ। ਇਹਦੇ ਨਾਲ ਪਲੇਨ ਪਸ਼ਮੀਨੇ ਦੀਆਂ ਸਲਵਾਰਾਂ ਰਹਿਣਗੀਆਂ। ਇਹਦੀ ਬਾਟਮ ਤੇ ਵਰਕ ਕੀਤਾ ਹੋਇਆ। ਇਹਨੂੰ ਤੁਸੀਂ ਸਟਿਚਿੰਗ ਦੇ ਵਿੱਚ ਡਿਜ਼ਾਈਨਿੰਗ ਕਰਾ ਸਕਦੇ ਹੋ। ਸ਼ਰਟ ਨੂੰ ਬਾਟਮ ਤੇ ਵਰਕ ਆਊਗਾ। ਬਾਕੀ ਤੁਸੀਂ ਵਰਕ ਆਪਣੀ ਚੁਆਇਸ ਨਾਲ ਵੀ ਰੈਡੀ ਕਰਵਾ ਸਕਦੇ ਹੋ। ਫਿਰ ਆਊਗਾ ਪਿੰਕ ਜਿਹਾ ਕਲਰ। ਇਹ ਵਾਲਾ ਬਾਹਲਾ ਡਾਰਕ ਪਿੰਕ ਕਲਰ ਨਹੀਂ ਆਊਗਾ, ਸੋਹਣਾ ਜਿੱਦਾਂ ਬਲੈਕ ਜਿਹੇ ਦੇ ਵਿੱਚ ਪਿੰਕ ਹੁੰਦਾ, ਪ੍ਰੋਪਰ ਰਾਣੀ ਕਲਰ ਨਹੀਂ ਬਣੂਗਾ। ਇਹਦੀ ਵੀ ਸਟਿਚਿੰਗ 'ਚ ਡਿਜ਼ਾਈਨਿੰਗ ਬਾਟਮ ਤੇ ਵਰਕ ਕਰਵਾ ਸਕਦੇ ਹੋ ਜਾਂ ਫਿਰ ਤੁਸੀਂ ਵਿਦਆਊਟ ਵਰਕ ਵੀ ਰੈਡੀ ਕਰਵਾ ਸਕਦੇ ਹੋ। ਫਿਰ ਆਊਗਾ ਰੈੱਡ ਕਲਰ ਦਾ ਆਊਗਾ, ਇਹ ਸ਼ਰਟ ਆਊਗੀ ਸਕਿਨ ਕਲਰ ਦੀ, ਇਹਦੇ ਨਾਲ ਬਾਟਮ ਆਊਗੀ। ਬਾਕੀ ਜੇ ਤੁਸੀਂ ਚਾਹੋਗੇ ਤਾਂ ਤੁਸੀਂ ਇਹਦੇ ਨਾਲ ਰੈੱਡ ਬਾਟਮ ਵੀ ਲੈ ਸਕਦੇ ਹੋ। ਸਕਿਨ ਕਲਰ ਦੀ ਜਗ੍ਹਾ ਤੇ ਤੁਸੀਂ ਰੈੱਡ ਬਾਟਮ ਲੈ ਸਕਦੇ ਹੋ ਜਾਂ ਫਿਰ ਇਹਨੂੰ ਆਲ ਓਵਰ ਵੀ ਬਣਾ ਸਕਦੇ ਹੋ। ਇਹ ਵੀ ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਊਗਾ। ਸਭ ਤੋਂ ਮੇਨ ਗੱਲ ਕਿ ਇਹਨਾਂ ਦੇ ਉੱਪਰ ਬੁਰ ਨਹੀਂ ਆਊਗਾ, ਇਹ ਸ਼ਰਿੰਕ ਨਹੀਂ ਹੋਣਗੇ। ਜਿਵੇਂ ਇਹ ਵਾਲਾ ਪ੍ਰਿੰਟ ਵੀ ਆਪਾਂ ਪਾਇਆ ਹੋਇਆ ਸੀ, ਇਹਦੇ ਵਿੱਚ ਵੀ ਕਾਫੀ ਇਸ ਦੇ ਵਿੱਚ ਹੈਗੇ ਆ ਪ੍ਰਿੰਟ ਆਪਣੇ ਕੋਲੇ। ਬਹੁਤ ਸੋਹਣਾ ਸੂਟ ਬਣਦਾ। ਇਹਦੀ ਨੈਕ ਦੀ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਵਿਦਆਊਟ ਵਰਕ ਸਿੰਪਲ ਇਹ ਸਟਿਚਿੰਗ ਦੇ ਵਿੱਚ ਰੈਡੀ ਹੋਇਆ, ਸੋਹਣਾ ਬਣਦਾ ਸੂਟ। ਇਹਦੇ ਵਿੱਚ ਥੋੜੀ ਸ਼ਾਈਨਿੰਗ ਆਊਗੀ। ਇਹ ਵਾਲਾ ਜਿਹੜਾ ਫੈਬਰਿਕ ਹੈ, ਇਹ ਡਬਲ ਸ਼ਾਈਨਿੰਗ ਜੀ, ਜਿੱਦਾਂ ਡਬਲ ਟੋਨ ਦੇ ਵਿੱਚ ਕਹਿ ਦਿੰਦੇ ਆ, ਜਿੱਦਾਂ ਲਾਈਟਾਂ ਦੇ ਵਿੱਚ ਕੁਝ ਹੋਰ ਕਲਰ ਦਿਖੂਗਾ ਤਾਂ ਧੁੱਪ ਦੇ ਵਿੱਚ ਕੁਝ ਹੋਰ ਦਿਖੂਗਾ। ਸੋ ਇਹ ਵਾਲਾ ਇਹਦਾ ਕਲਰ ਜਿਹਾ ਚੇਂਜ ਹੁੰਦਾ। ਇਹਦੇ ਵਿੱਚ, ਇਸ ਫੈਬਰਿਕ ਦੇ ਵਿੱਚ 8-7 ਪ੍ਰਿੰਟ ਆਪਣੇ ਕੋਲ ਹਜੇ ਹੈਗੇ ਆ। ਜੇ ਕਿਸੇ ਨੇ ਆਰਡਰ ਕਰਨਾ ਹੋਊਗਾ ਤਾਂ ਤੁਸੀਂ ਕਰ ਸਕਦੇ ਹੋ। ਇਹ ਵਾਲੀ ਆਊਗੀ ਜੀ ਬਨਾਰਸੀ ਸ਼ਰਟ। ਇਹਦੇ ਵੀ ਕਾਫੀ ਆਰਡਰ ਹੁੰਦੇ ਆ। ਜਿਵੇਂ ਇਹਦੇ ਵਿੱਚ ਵੀ ਤੁਹਾਨੂੰ ਕਾਫੀ ਕਲਰ ਮਿਲ ਜਾਣਗੇ। ਬਨਾਰਸੀ ਆਊਗੀ, ਇਹਦੇ ਵਿੱਚ ਯੈਲੋ ਲਾਈਟ ਜਿਹੇ ਕਲਰ ਆਉਂਦੇ ਆ, ਕਾਫੀ ਤੁਹਾਨੂੰ ਮਿਲ ਜਾਣਗੇ। ਇੱਕ ਇਹ ਵਾਲਾ ਕਲਰ ਆਊਗਾ ਇਹਦੇ ਵਿੱਚ, ਪਿਸਤਾ ਗ੍ਰੀਨ ਜਿਹਾ ਕਲਰ ਆਊਗਾ। ਇਹਨਾਂ ਦੀਆਂ ਆਪਾਂ ਬਾਟਮ ਤੇ ਵਰਕ ਕੀਤਾ ਸੀਗਾ ਤੇ ਸ਼ਰਟਾਂ ਇਹਨਾਂ ਦੀਆਂ ਆਪਾਂ ਪਲੇਨ ਰੱਖੀਆਂ ਸੀ। ਫਿਰ ਇੱਕ ਇਹਨਾਂ ਦੇ ਵਿੱਚ ਇਹ ਕਲਰ ਆਉਣਗੇ, ਇਹ ਬ੍ਰੋਕੇਟ ਦੇ ਵਿੱਚ ਆਉਣਗੇ। ਕੋਈ ਇਹਨੂੰ ਕੀਨ ਖਾਬ ਵੀ ਕਹਿ ਦਿੰਦਾ, ਕੋਈ ਬ੍ਰੋਕੇਟ ਕਹਿ ਦਿੰਦਾ, ਪਰ ਕੀਨ ਖਾਬ ਅਲੱਗ ਹੁੰਦੀ ਹੈ, ਬ੍ਰੋਕੇਟ ਅਲੱਗ ਹੁੰਦੀ ਹੈ। ਇਹਦਾ ਗ੍ਰੀਨ ਕਲਰ ਰਹੂਗਾ ਇਹ ਵਾਲੇ ਦਾ। ਇਹਦੇ ਫਲਾਵਰ ਬਹੁਤ ਸੋਹਣੇ ਬਣੇ ਹੋਏ ਆ। ਫਿਰ ਆਊਗਾ ਬਲੈਕ ਕਲਰ। ਇਹਨਾਂ ਦੀਆਂ ਬਾਟਮ ਤੇ ਹੈਂਡ ਵਰਕ ਜ਼ਿਆਦਾ ਸੋਹਣਾ ਲੱਗਦਾ ਇਹਨਾਂ ਸੂਟਾਂ ਤੇ, ਪਾਰਟੀ ਵੀਅਰ ਬਣ ਜਾਂਦੇ ਪੂਰੇ। ਬਾਟਮ ਤੇ ਹੈਂਡ ਵਰਕ ਕਰਕੇ ਜਾਂ ਆਪਾਂ ਨੈਕ ਤੇ ਪੈਚ ਲਾ ਕੇ ਵੀ ਇਹਨਾਂ ਤੇ ਵਰਕ ਕਰ ਸਕਦੇ ਹਾਂ।
ਫਿਰ ਇਹ ਵਾਲਾ ਫੈਬਰਿਕ ਆਊਗਾ ਜਿੱਦਾਂ ਖੀਨ ਖਾਬ ਦੇ ਵਿੱਚ, ਇਹਦੇ ਵਿੱਚ ਥੋੜਾ ਪ੍ਰਿੰਟ ਘੱਟ ਆਊਗਾ। ਸੋ ਇਹਦੇ ਨਾਲ ਆਪਾਂ ਇਹਨੂੰ ਬਾਟਮ ਰੱਖ ਕੇ ਇਹਦੇ ਨਾਲ ਆਪਾਂ ਸ਼ਰਟ ਵੀ ਰੈਡੀ ਕਰ ਸਕਦੇ ਹਾਂ ਪਲੇਨ ਹੈਂਡ ਵਰਕ ਦੀ। ਇਹਦੇ ਵਿੱਚ 7 ਤੋਂ 8 ਕਲਰ ਤੁਹਾਨੂੰ ਮਿਲ ਜਾਣਗੇ। ਇਹ ਵਾਲਾ ਫਿਰ ਪਸ਼ਮੀਨੇ ਤੇ ਆਊਗਾ, ਅਨੀਅਨ ਜਿਹਾ ਕਲਰ ਹੈ, ਪ੍ਰਿੰਟ ਬਹੁਤ ਸੋਹਣਾ ਇਹਦਾ। ਇਹ ਵਾਲੇ ਪਸ਼ਮੀਨੇ ਦੇ ਸੂਟ ਰਹਿਣਗੇ। ਕਾਫੀ ਮੇਰੀਆਂ ਭੈਣਾਂ ਦੀ ਡਿਮਾਂਡ ਸੀ ਕਿ ਇੱਧਰ ਸਰਦੀ ਸ਼ੁਰੂ ਹੋ ਗਈ ਹੈ, ਸੋ ਪਸ਼ਮੀਨਾ ਅਪਲੋਡ ਕੀਤਾ ਜਾਵੇ, ਤਾਂ ਇਹ ਪਸ਼ਮੀਨੇ ਦੇ ਸੂਟ ਹੋਣਗੇ। ਜਿਨ੍ਹਾਂ ਜਿਨ੍ਹਾਂ ਨੂੰ ਪਸ਼ਮੀਨੇ ਦੇ ਸੂਟ ਚਾਹੀਦੇ, ਉਹ ਆਪਣਾ ਆਰਡਰ ਦੇ ਕੇ ਸਟਿਚਿੰਗ ਕਰਵਾ ਸਕਦੇ ਆ। ਇਹ ਵਾਲੀ ਕੋਟਰੀਜ਼ ਦੀ ਸ਼ਰਟ ਰਹੂਗੀ, ਇਹਦੇ ਨਾਲ ਬਾਟਮ ਆਊਗੀ। ਇਹ ਵਾਲੀ ਜਿੱਦਾਂ ਇਹਦੇ ਪੈਚ ਲੱਗਿਆ, ਇਹ ਬਾਟਮ ਆਊਗੀ, ਇਹ ਸ਼ਰਟ ਰਹੂਗੀ ਕੋਟਰੀਜ਼ ਦੀ, ਇਹਦੀਆਂ ਸਲੀਵਸ ਤੇ ਤੇ ਪੌਂਚੇ ਤੇ ਵਰਕ ਹੋਊਗਾ। ਫਿਰ ਆਊਗਾ ਪਰਪਲ ਕਲਰ, ਇਹਦੀ ਵੀ ਬਾਟਮ ਤੇ ਵਰਕ ਹੈ। ਸ਼ਰਟ ਨੂੰ ਆਪਾਂ ਜਸਟ ਸਟਿਚਿੰਗ ਦੇ ਵਿੱਚ ਰੈਡੀ ਕਰਾਂਗੇ। ਫਿਰ ਆਊਗਾ ਜੀ ਲਾਈਟ ਕਲਰ ਦਾ ਆਲ ਓਵਰ ਸੂਟ ਪਸ਼ਮੀਨੇ ਦਾ। ਇਹ ਪਸ਼ਮੀਨਾ ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੋ, ਪਸ਼ਮੀਨਾ ਬਹੁਤ ਸੋਹਣਾ ਸੂਟ ਵਾ। ਇਹ ਪਸ਼ਮੀਨੇ ਦਾ ਕੱਪੜਾ ਬਹੁਤ ਸੋਹਣਾ ਇਹਦਾ, ਲਾਈਟ weight ਜਿਹਾ ਆਲ ਓਵਰ ਸੂਟ ਬਣੂਗਾ। ਫਿਰ ਇਹ ਵਾਲਾ ਵੀ ਆਲ ਓਵਰ ਸੂਟ ਆਊਗਾ, ਇਹ ਵੀ ਬਹੁਤ ਸੋਹਣਾ ਪਸ਼ਮੀਨੇ ਦਾ। ਇਹਦੇ ਵਿੱਚ ਥੋੜਾ ਜਿਹਾ ਜਿੱਦਾਂ ਪਿੰਕ ਜੇ ਇਹਦਾ ਵਿੱਚ ਆਊਗਾ, ਇਹਨੂੰ ਆਪਾਂ ਪਿੰਕ ਨਾਲ ਜਾਂ ਲੇਸਿਸ, ਸਕਿਨ ਲੇਸਿਸ ਨਾਲ ਵੀ ਆਪਾਂ ਇਹਨੂੰ ਰੈਡੀ ਕਰ ਸਕਦੇ ਆ। ਫਿਰ ਆਊਗੀ ਇਹਦੀ ਪਿੰਕ ਕਲਰ ਦੀ ਬਾਟਮ ਆਊਗੀ, ਲਾਈਟ ਸਕਿਨੀ ਜੀ ਇਹਦੀ ਸ਼ਰਟ ਆਊਗੀ। ਸੋ ਇਹ ਵਾਲੇ ਸੂਟ ਵਧੀਆ ਰੀਜ਼ਨੇਬਲ ਰਹਿ ਜਾਂਦੇ ਆ। ਇਹਦਾ 1550 ਸੂਟ ਦਾ ਪ੍ਰਾਈਸ ਰਹੂਗਾ। ਬਾਕੀ ਆਪਣੀਆਂ ਭੈਣਾਂ ਦੀ ਡਿਮਾਂਡ ਹੁੰਦੀ ਹੈ ਕਿ ਤੁਹਾਡੀ ਸਟਿਚਿੰਗ ਕਿੰਨੀ ਆ। ਸੋ ਇੱਕ ਮੇਰੀ ਭੈਣ ਨੇ ਜਦੋਂ ਮੈਂ ਸਟਿਚਿੰਗ ਦੱਸਿਆ ਸੀ ਕਿ ਸਾਡੀ ਸਿੰਪਲ ਸੂਟ ਦੀ ਇੰਨੀ ਸਟਿਚਿੰਗ ਹੈ ਤੇ ਲਾਈਨਿੰਗ ਵਾਲੇ ਦੀ ਇੰਨੀ ਹੈ, ਇੱਕ ਮੇਰੀ ਭੈਣ ਨੇ ਕਮੈਂਟ ਕੀਤਾ ਸੀ ਕਿ ਲਾਈਨਿੰਗ ਵਾਲੇ ਦੀ ਸਟਿਚਿੰਗ ਤਾਂ 600 ਚੱਲ ਰਹੀ ਹੈ। ਸੋ ਇਹ ਵਾਲੀਆਂ ਸਟਿਚਿੰਗ ਤਾਂ 600 700 ਤਾਂ ਹੁਣ ਪਿੰਡ ਦੇ ਵਿੱਚ ਜੋ ਲੇਡੀ ਸਟਿਚ ਕਰਦੀਆਂ ਉਹਨਾਂ ਦੀ ਸਟਿਚਿੰਗ ਹੁੰਦੀ ਆ। ਸੋ ਕਾਰੀਗਰ ਤੇ ਡਿਪੈਂਡ ਆ ਤੇ ਅਗਲੇ ਦੇ ਕੰਮ ਤੇ ਡਿਪੈਂਡ ਆ ਵੀ ਉਹਨਾਂ ਦੇ ਕੋਲ ਕਿੱਦਾਂ ਦਾ ਕੰਮ ਹੈ, ਕਿੱਦਾਂ ਦੇ ਉਹਨਾਂ ਦੇ ਕਲਾਇੰਟ ਹੈ ਤੇ ਕਿੱਦਾਂ ਦੇ ਉਹਨਾਂ ਦੇ ਵਰਕਰ ਜੋ ਕੰਮ ਕਰਦੇ ਆ, ਉਹ ਤੇ ਡਿਪੈਂਡ ਹੁੰਦਾ। ਬਾਕੀ 1200 ਸਟਿਚਿੰਗ ਲਾਈਨਿੰਗ ਵਾਲੇ ਸੂਟ ਦੀ ਮੋਸਟਲੀ ਹਰ ਬੁਟੀਕ ਤੇ, ਹਰ ਟੇਲਰ ਦੀ, ਹਰ ਸ਼ਹਿਰ ਦੇ ਵਿੱਚ ਜੋ ਰੇਟ ਚੱਲਦਾ ਸਾਡੀ ਉਹੀ ਆ, ਕੋਈ ਅਸੀਂ ਐਕਸਟਰਾ ਸਟਿਚਿੰਗ ਨਹੀਂ ਲੈਂਦੇ। ਸਿੰਪਲ ਸੂਟ ਦੀ ਗੱਲ ਕਰੀਏ ਤਾਂ ਸਿੰਪਲ ਸੂਟ ਦੀ ਸਟਿਚਿੰਗ 350 400 ਤੋਂ ਸਟਾਰਟ ਹੋ ਜਾਂਦੀ ਹੈ, without piping, without finishing, just simple suit. ਫਿਰ ਆਹ ਵਾਲਾ ਫੈਬਰਿਕ ਆਊਗਾ ਜਿੱਦਾਂ, ਇਹਨੂੰ ਵੀ ਬਹੁਤ ਸਾਰਾ ਪਿਆਰ ਦਿੱਤਾ ਕਸਟਮਰ ਨੇ, ਸਾਟਿਨ ਔਰਗੈਂਜ਼ਾ। ਜਿੱਦਾਂ ਔਰਗੈਂਜ਼ਾ ਥੋੜਾ ਪਤਲਾ ਜ਼ਿਆਦਾ ਹੁੰਦਾ, ਇਹ ਥੋੜਾ ਜਿਹਾ ਥਿੱਕ ਜਿਹਾ ਆ। ਇਹਦੇ ਵਿੱਚ ਵੀ ਕਾਫੀ ਕਲਰ ਪ੍ਰਿੰਟ ਹੈਗੇ ਆ। ਫਿਰ ਆ ਜਾਊਗਾ ਇਹ ਵੀ ਟਿਸ਼ੂ ਦੇ ਉੱਪਰ ਬ੍ਰੋਕੇਟ ਦੀ ਟਾਈਪ ਤੇ, ਬ੍ਰੋਕੇਟ ਥੋੜਾ ਹਾਰਡ ਜਿਹਾ ਹੁੰਦਾ, ਇਹ ਵਾਲਾ ਬਹੁਤ ਜ਼ਿਆਦਾ ਸੌਫਟ ਹੈ। ਇਹਨੂੰ ਆਪਾਂ ਸਟਿਚ ਕੀਤਾ ਹੋਇਆ ਇੱਕ ਪੀਸ ਤੁਹਾਨੂੰ ਦਿਖਾਵਾਂਗੇ।
ਇਹ ਸੇਮ ਯੈਲੋ ਕਲਰ ਦੇ ਵਿੱਚ ਸਟਿਚ ਹੋਇਆ। ਇਹਦੀ ਸ਼ਰਟ ਬਣੀ ਹੋਈ ਹੈ ਯੈਲੋ, ਇਹਦੀ ਬਾਟਮ ਬਣੀ ਹੈ, ਇਹਦਾ ਦੁਪੱਟਾ। ਇੱਕ ਇਹਦੇ ਵਿੱਚ ਆਪਾਂ ਬਾਟਮ ਤੇ ਵਰਕ ਕਰਕੇ ਰੈਡੀ ਕੀਤਾ ਇਹ ਵਾਲਾ ਸੂਟ ਸੇਮ। ਉਹਨਾਂ ਦੀ ਚੁਆਇਸ ਸੀ ਕਿ ਉਹ ਵਰਕ ਕਰਕੇ ਹੀ ਉਹਨਾਂ ਨੇ, ਮੇਰੀ ਭੈਣ ਨੇ ਲੈਣਾ ਸੂਟ। ਇਹਨਾਂ ਦੀ ਚੁਆਇਸ ਸੀ ਵੀ ਇਹਨਾਂ ਨੇ ਸਿੰਪਲ ਰੱਖਣਾ। ਸੋ ਤੁਸੀਂ ਸਿੰਪਲ ਵੀ ਰੱਖ ਸਕਦੇ ਹੋ, ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਬਹੁਤ ਸੋਹਣਾ ਬਣ ਕੇ ਸੂਟ ਰੈਡੀ ਹੁੰਦਾ ਇਹ। ਫਿਰ ਆਊਗਾ ਜੀ ਕੋਟਰਾਈਜ਼। ਇਹਦੇ ਵਿੱਚ ਇਹ ਕੋਟਰਾਈਜ਼ ਦੇ ਪ੍ਰਿੰਟ ਰਹਿਣਗੇ। ਇਹਨਾਂ ਦੇ ਪ੍ਰਾਈਸ ਦੀ ਗੱਲ ਕਰੀਏ, 750 ਦਾ ਕੋਟਰਾਈਜ਼ ਦਾ ਇਹ ਸੂਟ ਰਹੂਗਾ, ਬਾਕੀ ਵਰਕ ਦੇ ਐਕਸਟਰਾ ਰਹਿਣਗੇ। 750 ਦਾ ਸੂਟ ਹੈ ਇਹ। ਜਿਹੜਾ ਇਹ ਵਾਲਾ ਕੋਟਰਾਈਜ਼ ਦਾ ਸੂਟ ਹੈ ਜੀ, ਇਹ ਲਵਲੀਨ ਦਾ, ਇਹ 1150 ਦਾ। ਇਹਨਾਂ ਦਾ ਜਿੱਦਾਂ ਜਿੱਦਾਂ ਇਹਨਾਂ ਦੇ ਪਿੱਛੋਂ ਰੇਟ ਹੁੰਦੇ ਆ, ਸੋ ਉਦਾਂ ਹੀ ਰੇਟ ਹੁੰਦੇ। ਇਹਨਾਂ ਦੇ ਕੋਈ ਰੇਟ ਫਿਕਸ ਹੁੰਦੇ ਆ, ਕੋਈ ਇਹਨਾਂ ਦੇ ਵਿੱਚ ਜ਼ਿਆਦਾ ਅੰਤਰ ਨਹੀਂ ਹੁੰਦਾ। ਜਿਹੜੇ ਇਹ ਵਾਲੇ ਰੀਵਾ ਰਾਮਟੈਕਸ ਦੇ ਸੂਟ ਹੁੰਦੇ ਆ, ਸੋ ਇਹਨਾਂ ਦੇ ਪ੍ਰਾਈਸ ਦਾ ਕੋਈ ਜ਼ਿਆਦਾ ਉਹ ਨਹੀਂ ਹੁੰਦਾ। ਇਹ ਵਾਲੇ 750 ਦੇ ਨੇ। ਇਹ ਵਾਲਾ ਸਿਲਕ ਪਸ਼ਮੀਨੇ ਦੇ ਕਲਰ ਆਪਾਂ ਜੀ ਨੈਕਸਟ ਵੀਡੀਓ ਦੇ ਵਿੱਚ ਅਪਲੋਡ ਕਰ ਦੇਵਾਂਗੇ। ਬਾਕੀ ਕਈ ਮੇਰੀਆਂ ਭੈਣਾਂ, ਜਿੱਦਾਂ ਕਿ ਇੱਕ ਮੇਰੇ ਪੱਕੇ ਕਲਾਇੰਟ ਹੈਗੇ ਆ, ਉਹਨਾਂ ਕੋਲ ਕੱਪੜੇ ਜਾਂਦੇ ਆ ਸਾਡੇ, ਆਏ ਸਾਲ ਜਾਂਦੇ ਆ। ਸੋ ਉਹਨਾਂ ਨੂੰ ਮੈਂ ਖਾਸ, ਇਹ ਜੇ ਮੇਰੀ ਵੀਡੀਓ ਦੇਖ ਰਹੇ ਆ, ਸੋ ਉਹਨਾਂ ਨੂੰ ਕਹਿਣੀ ਆ ਕਿ ਮੇਰੀ ਭੈਣ ਨੂੰ ਵੀ ਉਹਨਾਂ ਨੇ ਸਾਡੇ ਕੋਲੋਂ ਕੱਪੜੇ ਬਣਾ ਲਏ ਆ, ਕੱਪੜੇ ਬਣਾ ਕੇ ਸਾਡੇ ਕੋਲੋਂ ਪੈਕ ਕਰਵਾ ਕੇ ਜਦੋਂ ਪੇਮੈਂਟ ਦੀ ਗੱਲ ਕੀਤੀ ਤਾਂ ਉਹਨਾਂ ਨੇ ਸਾਨੂੰ ਬਲੌਕ ਕੀਤਾ। ਸੋ ਇਹ ਸਾਰਿਆਂ ਤੇ ਡਿਪੈਂਡ ਹੁੰਦਾ ਕਿ ਜਿਹੜੇ ਹੋਰ ਕਲਾਇੰਟ ਹੈ, ਸੋ ਕਈਆਂ ਨੂੰ ਅਸੀਂ ਕਹਿੰਦੇ ਆ ਵੀ ਤੁਸੀਂ ਪਹਿਲਾਂ ਪੈਸੇ ਪਾਓ, ਫਿਰ ਆਪਣਾ ਆਰਡਰ ਕਨਫਰਮ ਕਰੋ। ਤਾਂ ਇਹਦੇ ਵਿੱਚ ਮੈਨੂੰ ਹੋਰ ਕਿਸੇ ਦੇ ਬੁਟੀਕ ਦਾ ਮੈਨੂੰ ਕੁਝ ਨਹੀਂ ਹੈਗਾ, ਅਲੱਗ-ਅਲੱਗ ਮਾਈਂਡ ਹੁੰਦਾ ਸਾਰਿਆਂ ਦਾ। ਬਟ ਉਹਦੇ ਲਈ ਇਹ ਵੀ ਸਾਡੇ ਕੋਲੋਂ ਪੈਸੇ ਮੰਗਣੇ, ਕਲਾਇੰਟ ਨੂੰ ਪਹਿਲਾਂ ਕਹਿਣਾ ਵੀ ਹਾਂ ਪਾਓ, ਸੋ ਥੋੜੇ ਇਹ ਔਖੇ ਲੱਗਦੇ ਆ, ਆਪ ਨੂੰ ਹੀ ਲੱਗਦਾ ਵੀ ਚਲੋ ਰੈਡੀ ਕਰ ਦਿੰਨੇ ਆ, ਕੋਈ ਗੱਲ ਨਹੀਂ, ਪੇਮੈਂਟ ਆ ਜੂਗੀ। ਸੋ ਇਹ ਸਾਰਿਆਂ ਲਈ ਫਿਰ ਜਿਹੜੇ ਹੋਰ ਕਲਾਇੰਟ ਹੈ ਨਾ, ਆਪਣਾ ਮਨ ਹੀ, ਬੰਦੇ ਦਾ ਮਨ ਹੀ ਫਿੱਕਾ ਪੈ ਜਾਂਦਾ ਵੀ ਇਦਾਂ ਦਾ ਜਦੋਂ ਬੰਦੇ ਨਾਲ ਹੁੰਦਾ। ਸੋ ਮੇਰੀਆਂ ਭੈਣਾਂ ਨੂੰ ਬੇਨਤੀ ਆ ਕਿ ਜੇ ਆਰਡਰ ਲੈਣਾ ਹੁੰਦਾ ਤਾਂ ਆਰਡਰ ਕਰਿਆ ਕਰੋ, ਤਾਂ ਨਹੀਂ ਤਾਂ ਤੁਸੀਂ ਉਹਨੂੰ ਨਾ ਆਰਡਰ ਨੂੰ ਕਨਫਰਮ ਕਰਿਆ ਕਰੋ, ਕਿਉਂਕਿ ਸਟਿਚਿੰਗ ਜਦੋਂ ਕਰ ਦਿੰਨੇ ਆ ਤਾਂ ਕੱਪੜਾ ਫਿਰ ਸਾਡਾ ਵੇਸਟ ਜਾਂਦਾ। ਤੇ ਉਹ ਮੇਰੀ ਭੈਣ ਹੈ ਇੱਕ ਕੈਨੇਡਾ ਦੇ ਵਿੱਚ, ਉਹਨੂੰ ਮੇਰੀ ਰਿਕੁਐਸਟ ਹੈ ਕਿ ਉਹ ਮੇਰਾ ਫੋਨ ਚੱਕੇ ਤੇ ਆਪਣੇ ਕੱਪੜੇ ਲਵੇ। ਇਹ ਸਾਰੇ ਜਿਹੜੇ ਕੋਈ ਹੋਰ ਮੇਰੀਆਂ ਭੈਣਾਂ, ਫਿਰ ਉਹਨਾਂ ਤੇ ਵੀ ਕੰਮ ਤੇ ਅਸਰ ਪੈਂਦਾ। ਸਤਿ ਸ਼੍ਰੀ ਅਕਾਲ ਜੀ, thank you.